ਪਰਮੇਸ਼ਵਰ ਇੱਕ ਸੁਨੇਹਾ ਦੇ ਰਹੇ ਆ ਕਿ ਜਿਹੜੇ ਬੂਹੇ, ਵਚਨ ਵਿੱਚ ਲਿਖਿਆ, ਜਿਹੜੇ ਬੂਹੇ ਪਰਮੇਸ਼ਵਰ ਖੋਲ੍ਹਦੇ ਕੋਈ ਉਹਨਾਂ ਨੂੰ ਬੰਦ ਨਹੀਂ ਕਰ ਸਕਦਾ। ਹਾਲੇਲੂਇਆ। ਤੇ ਜਿਹੜੇ ਬੂਹੇ ਪਰਮੇਸ਼ਵਰ ਜੀ ਬੰਦ ਕਰ ਦੇਣ, ਉਹਨਾਂ ਨੂੰ ਕੋਈ ਖੋਲ ਨਹੀਂ ਸਕਦਾ। ਅੱਜ ਉਹ ਬੂਹੇ ਜਿਹੜੇ ਸ਼ੈਤਾਨ ਨੇ ਹੁਣ ਤੱਕ ਤੁਹਾਡੇ ਲਈ ਬੰਦ ਕੀਤੇ ਹੋਏ ਸੀ, ਜਾਂ ਤੁਹਾਡੇ ਗੁਨਾਹਾਂ ਦਾ ਕਰਕੇ ਜਿਹੜੇ ਤੁਹਾਡੇ ਜੀਵਨ ਦੇ ਵਿੱਚ ਬੰਦ ਸੀਗੇ, ਉਹ ਪਰਮੇਸ਼ਵਰ ਨੇ ਉਹਨਾਂ ਦੇ ਲਈ ਖੋਲੇ। ਕਿਹਨਾਂ ਦੇ ਲਈ? ਕਹਿੰਦਾ ਜਿਹਨੇ ਵਚਨ ਦੀ ਪਾਲਣਾ ਕੀਤੀ ਤੇ ਜਿਹੜਾ ਮੁੱਕਰਿਆ ਨਹੀਂ। ਹਾਲੇਲੂਇਆ। ਬਹੁਤ ਸਾਰੇ ਲੋਕ ਆ, ਉਹ ਮੁਸੀਬਤ ਦੇਖ ਕੇ ਫਿਸਲ ਜਾਂਦੇ ਆ, ਮੁੱਕਰ ਜਾਂਦੇ ਆ। ਉਹ ਕਹਿੰਦੇ ਨਹੀਂ ਨਹੀਂ, ਮੈਂ ਤਾਂ ਚਰਚ ਆਪ ਮੈਂ ਤਾਂ ਇਹੀ ਦੇਖਣ ਗਿਆ ਸੀ ਵੀ ਉੱਥੇ ਕਿੱਦਾਂ ਕੰਮ ਹੁੰਦਾ ਆ। ਉਹ ਫਿਰ ਜਾਂਦੇ ਆ, ਉਹ ਉਹਨਾਂ ਲੋਕਾਂ ਦੇ ਨਾਲ ਸਟੈਂਡ ਕਰਦੇ ਆ ਜਿਹੜੇ ਲੋਕ ਪਰਮੇਸ਼ਵਰ ਦੇ ਕੰਮਾਂ ਦਾ ਮਜ਼ਾਕ ਉਡਾਉਂਦੇ ਆ। ਯਾਦ ਰੱਖਿਓ, ਇਹ ਬੂਹੇ ਉਹਨਾਂ ਲਈ ਨਹੀਂ ਓਪਨ ਹੋਏ, ਕਿਉਂਕਿ ਜੋ ਵਚਨ ਵਿੱਚ ਲਿਖਿਆ ਹੋਣਾ ਉਦਾਂ ਹੀ ਆ। ਬੇਸ਼ੱਕ ਤੁਹਾਡੇ ਲਈ ਬੂਹੇ ਖੁੱਲਣ ਦਾ ਐਲਾਨ ਹੋਇਆ ਆ, ਪਰ ਸਿਰਫ ਉਹਨਾਂ ਦੇ ਲਈ ਜਿਹੜੇ ਪ੍ਰਤੀਤ ਕਰਦੇ ਆ ਔਰ ਵਚਨ ਦੇ ਉੱਤੇ ਅੜੇ ਤੇ ਖੜੇ ਰਹਿੰਦੇ ਆ। ਹਾਲੇਲੂਇਆ। ਸਾਫ਼-ਸਾਫ਼ ਲਿਖਿਆ, ਕਹਿੰਦਾ ਇਸ ਲਈ ਜੋ ਤੈਨੂੰ ਕੁਝ ਸਮਰੱਥਾ ਹੈ ਅਤੇ ਤੈਂ ਮੇਰੇ ਵਚਨ ਦੀ ਪਾਲਣਾ ਕੀਤੀ ਅਤੇ ਮੇਰੇ ਨਾਮ ਦਾ ਇਨਕਾਰ ਨਹੀਂ ਕੀਤਾ। ਅਗਰ ਤੁਸੀਂ ਬਰਕਤਾਂ ਲੈਣੀਆਂ ਆ, ਆਸ਼ੀਸ਼ਾਂ ਲੈਣੀਆਂ ਆ, ਪਰਮੇਸ਼ਵਰ ਜੀ ਦੀ ਮਹਿਮਾ ਨੂੰ ਦੇਖਣਾ ਆ, ਤਾਂ ਖੁੱਲ੍ਹ ਦਿਲੀ ਦੇ ਨਾਲ ਸਭ ਦੇ ਸਾਹਮਣੇ ਅੰਗੀਕਾਰ ਕਰੋ ਕਿ ਯਿਸੂ ਮੇਰਾ ਮੁਕਤੀ ਦਾਤਾ ਆ। ਹਾਲੇਲੂਇਆ। ਤੁਸੀਂ ਜਦੋਂ ਯਿਸੂ ਮਸੀਹ ਜੀ ਨੂੰ ਆਪਣਾ ਮੁਕਤੀਦਾਤਾ ਸਵੀਕਾਰ ਕਰਦੇ ਆ, ਤੁਸੀਂ ਆਸ਼ੀਸ਼ ਦੇ ਦਰਵਾਜ਼ਿਆਂ ਨੂੰ ਖੋਲਦੇ ਆ, ਤੁਸੀਂ ਪਰਮੇਸ਼ਵਰ ਜੀ ਦੀ ਕਿਰਪਾ ਨੂੰ ਖੋਲਦੇ ਆ। ਦੇਖੋ, ਕਈ ਵਾਰੀ ਕੀ ਹੁੰਦਾ ਕਿ ਜਦੋਂ ਤੁਸੀਂ ਕਿਸੇ ਨੂੰ ਇੰਪ੍ਰੈਸ ਕਰਦੇ ਆ, ਤਦ ਤੁਹਾਡੇ ਜੀਵਨ ਦੇ ਵਿੱਚ ਉਹਦਾ ਫੇਵਰ ਜਿਹੜਾ ਆ ਉਹ ਕੰਮ ਕਰਨਾ ਸ਼ੁਰੂ ਕਰ ਦਿੰਦਾ ਆ। ਜਦੋਂ ਤੁਸੀਂ ਕਿਸੇ ਨੂੰ ਖੁਸ਼ ਕਰ ਦਿੰਦੇ ਆ, ਜਦ ਤੱਕ ਤੁਸੀਂ ਪਰਮੇਸ਼ਵਰ ਜੀ ਨੂੰ ਖੁਸ਼ ਨਹੀਂ ਕਰੋਗੇ, ਤੁਸੀਂ ਪਰਮੇਸ਼ਵਰ ਦੀ ਆਸ਼ੀਸ਼ ਨੂੰ ਨਹੀਂ ਲੈ ਸਕੋਗੇ। ਤੁਸੀਂ ਪਰਮੇਸ਼ਵਰ ਦੀ ਜਿਹੜੀ ਬਰਕਤ ਆ, ਜਿਹੜੀਆਂ ਬਲੇਸਿੰਗਸ ਆ ਪਰਮੇਸ਼ਵਰ ਤੋਂ ਇੱਕ ਇਨਸਾਨ ਦੇ ਲਈ, ਤੁਸੀਂ ਉਹਨਾਂ ਨੂੰ ਨਹੀਂ ਲੈ ਸਕੋਗੇ। ਇੱਕ ਪਿਤਾ ਆਪਣੇ ਪਿਤਾ ਨੂੰ ਕਿਸੇ ਦੇ ਆਖੇ ਲੱਗ ਕੇ ਇਹ ਕਹਿ ਦੇਵੇ ਉਹਦੇ ਸਾਹਮਣੇ ਖਲੋ ਕੇ ਕਿ ਨਹੀਂ ਨਹੀਂ, ਇਹ ਮੇਰਾ ਪਿਤਾ ਨਹੀਂ ਹੈ, ਕੀ ਫਿਰ ਉਹਦੀ ਜਾਇਦਾਦ ਦਾ ਵਾਰਸ ਹੋ ਸਕਦਾ? ਉਹਦੀ ਜਾਇਦਾਦ ਚੋਂ ਹਿੱਸਾ ਲੈ ਸਕਦਾ? ਕਦੀ ਵੀ ਨਹੀਂ। ਪਰ ਅਗਰ ਉਹਨੇ ਆਪਣੇ ਪਿਤਾ ਦੀ ਜਾਇਦਾਦ ਦੇ ਵਿੱਚੋਂ ਕੁਝ ਲੈਣਾ ਆ, ਤਾਂ ਉਹਨੂੰ ਫਿਰ ਆਗਿਆਕਾਰੀ ਦੇ ਵਿੱਚ ਚੱਲਣਾ ਪੈਂਦਾ ਆ, ਉਹਨੂੰ ਆਪਣੇ ਪਿਤਾ ਦਾ ਦਿਲ ਖੁਸ਼ ਕਰਨਾ ਪੈਂਦਾ। ਔਰ ਜਿਹੜੇ ਬੱਚੇ ਆਪਣੇ ਬਾਪ ਦਾ ਦਿਲ ਖੁਸ਼ ਕਰਦੇ ਆ, ਬਾਪ ਔਖਾ ਹੋ ਕੇ ਵੀ ਉਹਨਾਂ ਦੇ ਲਈ ਬਰਕਤ ਰੱਖਦਾ ਆ। ਹਾਲੇਲੂਇਆ। ਤੇ ਜੇ ਅਸੀਂ ਸੰਸਾਰ ਦੇ ਮਾਤਾ ਪਿਤਾ ਇਦਾਂ ਕਰ ਸਕਦੇ ਆ, ਤੇ ਉਹ ਸਵਰਗੀ ਪਿਤਾ ਕਿੰਨਾ ਮਹਾਨ ਆ। ਹਾਲੇਲੂਇਆ। ਤਾਂ ਇਸ ਲਈ ਕਦੀ ਵੀ ਕਦੀ ਵੀ ਚਾਰ ਬੰਦੇ ਖੜੇ ਹੋਣ ਤੇ ਤੁਹਾਨੂੰ ਉਹ ਪੁੱਛਣ ਵੀ ਸਾਨੂੰ ਪਤਾ ਲੱਗਾ ਤੂੰ ਚਰਚ ਨੂੰ ਜਾਂਦਾ ਆ, ਤਾਂ ਉੱਥੇ ਸ਼ਰਮਿੰਦੇ ਨਹੀਂ ਹੋਣਾ।
ਕਦੇ ਵੀ ਸ਼ਰਮਿੰਦੇ ਨਹੀਂ ਹੋਣਾ। ਤੁਸੀਂ ਕੋਈ ਪਾਪ ਨਹੀਂ ਕਰ ਰਹੇ, ਤੁਸੀਂ ਕੋਈ ਗੁਨਾਹ ਨਹੀਂ ਕਰ ਰਹੇ। ਉਹ ਲੋਕ ਜਿਹੜੇ ਸ਼ਰੇਆਮ ਪਾਪ ਕਰਦੇ ਆ, ਉਹ ਸਿਰ ਚੱਕ ਕੇ ਤੁਰੇ ਫਿਰਦੇ ਆ। ਤੁਸੀਂ ਤਾਂ ਪਰਮੇਸ਼ਵਰ ਨੂੰ ਧਿਆਉਂਦੇ ਆ, ਤੁਸੀਂ ਕਿੰਨਾ ਹੀ ਉੱਚਾ ਸਿਰ ਚੱਕ ਕੇ ਤੁਰ ਸਕਦੇ ਆ। ਹਾਲੇਲੂਇਆ। ਉਹ ਲੋਕ ਜਿਹੜੇ ਸ਼ਰੇਆਮ ਨਸ਼ੇ ਕਰਦੇ ਆ, ਉਹ ਤੁਰੇ ਫਿਰਦੇ ਆ, ਤੇ ਤੁਹਾਨੂੰ ਕਾਹਦੀ ਸੰਗ? ਤੁਸੀਂ ਤਾਂ ਪਰਮੇਸ਼ਵਰ ਜੀ ਨੂੰ ਧਿਆਉਂਦੇ ਆ, ਤੁਸੀਂ ਮੰਨਦੇ ਆ, ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਣ ਕੇ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਸਿੱਖਦੇ ਆ, ਤੁਸੀਂ ਪਾਪ ਤੋਂ ਬਚਣਾ ਸਿੱਖਦੇ ਆ, ਗੁਨਾਹਾਂ ਤੋਂ ਪਾਸੇ ਰਹਿਣਾ ਸਿੱਖਦੇ ਆ, ਤੁਸੀਂ ਮਾਨ ਮਰਿਆਦਾ ਵਿੱਚ ਰਹਿਣਾ ਸਿੱਖਦੇ ਆ। ਫਿਰ ਤੁਹਾਨੂੰ ਕਿਉਂ ਸੰਗ ਆਏ ਪਰਮੇਸ਼ਵਰ ਦਾ ਜਿਹੜਾ ਇਕਰਾਰ ਕਰਨ ਦੇ ਲਈ? ਤਾਂ ਅਗਰ ਤੁਹਾਨੂੰ ਚਾਰਾਂ ਜਾਣਿਆਂ ਦੇ ਵਿੱਚ ਪੁੱਛਿਆ ਜਾਏ ਵੀ ਤੂੰ ਚਰਚ ਨੂੰ ਜਾਂਦਾ, ਉਹਨੂੰ ਕਹੋ ਹਾਂਜੀ, ਮੈਂ ਹਰ ਐਤਵਾਰ ਜਾਂਦਾ, ਜਿੱਦਣ ਤੁਸੀਂ ਜਾਣਾ ਹੋਇਆ ਮੈਨੂੰ ਦੱਸਿਓ, ਮੈਂ ਤੁਹਾਨੂੰ ਨਾਲ ਲੈ ਕੇ ਜਾਊਂਗਾ। ਹਾਲੇਲੂਇਆ। ਉਹਨੂੰ ਵੀ ਸੱਦਾ ਦਿਓ, ਜ਼ਰੂਰ ਦਿਓ, ਬਿਲਕੁਲ ਇਨਕਾਰ ਨਹੀਂ ਕਰਨਾ। ਜੇ ਕੋਈ ਤੁਹਾਨੂੰ ਪੁੱਛੇ ਚਰਚ ਦੇ ਵਿੱਚ ਕਹਿੰਦੇ ਬਹੁਤ ਚਮਤਕਾਰ ਹੁੰਦੇ, ਉਹਨੂੰ ਕਹੋ ਹਾਂਜੀ ਬਹੁਤ ਹੁੰਦੇ, ਸਾਡੇ ਨਾਲ ਚੱਲ ਕੇ ਤਾਂ ਵੇਖੋ। ਜਿੱਦਣ ਤੁਸੀਂ ਕਹੇ ਤੁਹਾਡੇ ਵੀ ਜੀਵਨ ਦੇ ਵਿੱਚ ਸ਼ੁਰੂ ਹੋ ਜਾਣੇ ਆ ਹੋਣੇ, ਆਓ ਚੱਲੀਏ। ਤੁਸੀਂ ਕਹੇ ਸੁਣੇ ਤੇ ਕਾਹਦੇ ਐਵੇਂ ਚਿੱਤ ਲਾਇਆ ਆ, ਅੱਖੀਂ ਚੱਲ ਕੇ ਦੇਖੋ ਕਿ ਉੱਥੇ ਕੰਮ ਹੁੰਦਾ ਆ। ਅਸੀਂ ਸੁਣਿਆ ਉੱਥੇ ਮੁਰਦੇ ਜੀਂਦੇ ਕਰ ਦਿੰਦੇ ਆ। ਹਾਂਜੀ, ਉੱਥੇ ਮੁਰਦੇ ਵੀ ਜਿੰਦਾ ਹੁੰਦੇ ਆ। ਅਸੀਂ ਵੀ ਤਾਂ ਮਰੇ ਹੀ ਪਏ ਸੀਗੇ, ਸਾਡਾ ਵੀ ਈਮਾਨ ਮਰ ਗਿਆ ਸੀ, ਸਾਡੀ ਆਸ ਮਰ ਗਈ ਸੀ, ਸਾਨੂੰ ਕੁਛ ਵੀ ਨਜ਼ਰ ਨਹੀਂ ਆਉਂਦਾ, ਅਸੀਂ ਬਸ ਤੁਰਦੇ ਫਿਰਦੇ ਸੀਗੇ, ਸਾਹ ਹੀ ਚੱਲਦੇ ਸੀ, ਹੋਰ ਕੁਛ ਨਹੀਂ ਸੀ। ਜੇ ਪਰਮੇਸ਼ਵਰ ਨੇ ਸਾਡੇ ਜ਼ਮੀਰ ਨੂੰ ਜਿੰਦਾ ਕਰ ਦਿੱਤਾ, ਸਾਡੇ ਆਤਮਾ ਨੂੰ ਜਿੰਦਾ ਕਰ ਦਿੱਤਾ, ਸਾਡੀ ਆਸ ਨੂੰ ਜਿੰਦਾ ਕਰ ਦਿੱਤਾ, ਤੇ ਹਾਂਜੀ ਉੱਥੇ ਮੁਰਦੇ ਜਿੰਦਾ ਹੁੰਦੇ ਆ। ਯਿਸੂ ਮੁਰਦਿਆਂ ਨੂੰ ਜਿੰਦਾ ਕਰਨ ਵਾਲਾ ਪਰਮੇਸ਼ਵਰ ਆ। ਹਾਲੇਲੂਇਆ। ਔਰ ਤੁਸੀਂ ਕਹੋ ਕਿ ਇਹ ਸੱਚੀ ਗੱਲ ਆ ਕਿ ਮੁਰਦੇ ਜ਼ਿੰਦਾ ਹੁੰਦੇ ਆ। ਹਾਲੇਲੂਇਆ। ਜਿਹੜਾ ਬੰਦਾ ਇਹ ਕਹਿੰਦਾ ਨਾ ਮੁਰਦੇ ਜ਼ਿੰਦਾ ਨਹੀਂ ਹੋ ਸਕਦੇ, ਉਹ ਇਹ ਕਹਿੰਦਾ ਕਿ ਪਰਮੇਸ਼ਵਰ ਦੇ ਵਿੱਚ ਸਾਮਰਥ ਨਹੀਂ ਹੈ। ਪਰਮੇਸ਼ਵਰ ਸਭ ਕੁਝ ਕਰਨ ਦੇ ਲਈ ਸਾਮਰਥੀ ਆ। ਹਾਲੇਲੂਇਆ। ਉਹ ਆਤਮਿਕ ਮੁਰਦਿਆਂ ਨੂੰ ਵੀ ਜਿੰਦਾ ਕਰਨ ਦੇ ਲਈ ਸਾਮਰਥੀ ਆ ਔਰ ਉਹ ਸਰੀਰਕ ਮੁਰਦਿਆਂ ਨੂੰ ਜਿੰਦਾ ਕਰਨ ਦੇ ਲਈ ਵੀ ਸਾਮਰਥੀ ਆ। ਪਰ ਉਹ ਮਰਜ਼ੀ ਦਾ ਮਾਲਕ ਆ, ਉਹ ਜਾਣੇ ਉਹਨੇ ਕਿਹਨੂੰ ਜਿੰਦਾ ਕਰਨਾ ਤੇ ਕਿਹਨੂੰ ਨਹੀਂ ਕਰਨਾ। ਹਾਲੇਲੂਇਆ। ਕਿਉਂਕਿ ਮਨੁੱਖਾਂ ਨੂੰ ਤੇ ਉਹ ਕੰਟਰੋਲ ਕਰ ਸਕਦਾ, ਪਰ ਯਾਦ ਰੱਖਿਓ ਪਰਮੇਸ਼ਵਰ ਜੀ ਨੂੰ ਕਦੀ ਕੋਈ ਕੰਟਰੋਲ ਨਹੀਂ ਕਰ ਸਕਦਾ।